Br Branham ਨੇ ਕਿਹਾ, ਜਿਹੜੀ ਧਰਤੀ ਤੇ ਸਭ ਤੋਂ ਪਹਿਲੀ ਕਾਨਫਰੰਸ ਹੋਈ, ਆਤਮਿਕ ਕਾਨਫਰੰਸ, ਉਹ ਉਦੋਂ ਹੋਈ ਜਦੋਂ ਬੜਾ ਹੀ ਕਰੂਸ਼ੀਅਲ ਟਾਈਮ ਸੀਗਾ, ਬੜਾ ਹੀ ਗੰਭੀਰ ਸਮਾਂ ਸੀ। ਉਹਨੇ ਕਿਹਾ, ਪਤਾ ਕੀ ਹੋਇਆ? ਜਦੋਂ ਅਦਨ ਬਾਗ 'ਚ ਹਵਾ ਨੇ ਫਲ ਖਾਧਾ, ਫਿਰ ਆਪਣੇ ਪਤੀ ਨੂੰ ਖਵਾਇਆ, ਸਵਰਗ ਦੂਤ ਉਹਨੇ ਕਿਹਾ ਉੱਪਰ ਗਏ, ਕਿਹਾ, ਪਿਤਾ, ਤੇਰਾ ਪੁੱਤਰ ਡਿੱਗ ਗਿਆ। ਉਹ ਜਿਹਨੂੰ ਤੂੰ ਰੋਜ਼ ਸ਼ਾਮਾਂ ਨੂੰ ਮਿਲਣ ਜਾਂਦਾ ਸੀ, ਉਹ ਗਿਰ ਗਿਆ। ਜਿਹਨੂੰ ਤੂੰ ਧਰਤੀ ਦਾ ਖੁਦਾ ਬਣਾਇਆ, ਉਹ ਦੇਖ, ਉਹ ਲੁਕ ਗਿਆ। ਉਹਨੇ ਤੇਰਾ ਵਚਨ ਤੋੜ ਦਿੱਤਾ। ਉਹਨੇ ਕਿਹਾ, ਪਰਮੇਸ਼ਰ ਉੱਠਿਆ ਸਿੰਘਾਸਨ ਤੋਂ। ਉਹਨੇ ਕਿਹਾ, ਮੈਂ ਇੱਕ ਕਾਨਫਰੰਸ ਕਰਾਂਗਾ। ਔਰ ਜਦੋਂ ਖੁਦਾ ਕਾਨਫਰੰਸ ਕਰਦਾ ਆ, ਫਿਰ ਉਹਦੇ ਚ ਮਸਲਿਆਂ ਦੇ ਹੱਲ ਕੱਢੇ ਜਾਂਦੇ ਹਨ। ਉਹਨੇ ਕਿਹਾ, ਥੱਲੇ ਉਤਰਿਆ। ਉਹਨੇ ਮੀਟਿੰਗ ਬਿਠਾਈ, ਸਾਹਮਣੇ ਆਦਮ ਨੂੰ ਖੜੇ ਕੀਤਾ, ਹਵਾ ਨੂੰ ਖੜੇ ਕੀਤਾ, ਸੱਪ ਨੂੰ ਖੜੇ ਕੀਤਾ। ਉੱਥੇ ਉਹਨੇ ਕਿਹਾ, ਕਾਨਫਰੰਸ ਹੋਈ ਔਰ ਸੱਪ ਨੂੰ ਇਹ ਕਿਹਾ ਗਿਆ, ਤੂੰ ਅੱਜ ਤੋਂ ਬਾਅਦ ਢਿੱਡ ਭਾਰ ਤੁਰਿਆ ਕਰੇਂਗਾ, ਤੂੰ ਮਿੱਟੀ ਖਾਇਆ ਕਰੇਂਗਾ। ਔਰਤ ਨੂੰ ਉਹਨੇ ਕਿਹਾ, ਤੂੰ ਜੀਵਨ ਨੂੰ ਖਰਾਬ ਕੀਤਾ, ਤੂੰ ਜੀਵਨ ਦੀ ਲਾਈਨ ਨੂੰ ਤੋੜਿਆ, ਤੂੰ ਜੀਵਨ ਨੂੰ ਰੋਕਿਆ, ਹੁਣ ਤੂੰ ਹੀ ਦਰਦ ਨਾਲ ਜੀਵਨ ਧਰਤੀ ਉੱਤੇ ਲਿਆਇਆ ਕਰੇਂਗੀ। ਉਹਨੇ ਆਦਮ ਨੂੰ ਕਿਹਾ, ਤੂੰ ਮਿੱਟੀ ਚੋਂ ਨਿਕਲਿਆ ਆ, ਤੂੰ ਮਿੱਟੀ 'ਚ ਵਾਪਸ ਜਾਏਗਾ। ਔਰ ਮੈਂ ਜੋ ਲੇਲਾ ਮਾਰ ਦਿੱਤਾ ਆ, ਇਸ ਕਾਨਫਰੰਸ 'ਚ ਡਿਸੀਜਨ ਇਹ ਮੈਂ ਲਾਗੂ ਕਰਦਾ ਆ, ਆਮੇਨ, ਤੂੰ ਲਹੂ ਦਾ ਪਾਪ ਕੀਤਾ, ਕੋਈ ਹੋਰ ਦੂਜੀ ਚੀਜ਼ ਕਦੇ ਵੀ ਤੇਰੇ ਵਾਪਸ ਆਉਣ ਦਾ ਜ਼ਰੀਆ ਨਹੀਂ ਹੋਏਗੀ। ਇਸ ਕਾਨਫਰੰਸ ਦਾ ਫਾਈਨਲ ਡਿਸੀਜਨ ਇਹ ਆ, ਜੇ ਕਦੇ ਕੋਈ ਇਸ ਹਾਲਤ 'ਚ ਵਾਪਸ ਆਣਾ ਚਾਹੇ ਤੇ ਉਹਨੂੰ ਨਿਰਦੋਸ਼ ਲੇਲੇ ਦੇ ਲਹੂ ਦੇ ਵਿੱਚੋਂ ਦੀ ਹੋ ਕੇ ਵਾਪਸ ਆਣਾ ਪਵੇਗਾ। ਉਹਨੇ ਕਿਹਾ, ਉੱਥੇ ਕਾਨਫਰੰਸ ਹੋਈ, ਉਸ ਕਾਨਫਰੰਸ 'ਚ ਜੋ ਤੈਅ ਕਰ ਦਿੱਤਾ ਗਿਆ, ਉਹ ਨਾ ਮੈਂ ਬਦਲ ਸਕਦਾ, ਨਾ ਹੋਰ ਕੋਈ ਦੂਜਾ ਭਾਈ ਬਦਲ ਸਕਦਾ ਹੈ, ਕਿਉਂਕਿ ਇਹ ਕਾਨਫਰੰਸ 'ਚ ਲਿਆ ਹੋਇਆ ਡਿਸੀਜਨ ਸੀਗਾ। ਔਰ ਉਹਨੇ ਕਿਹਾ, ਜੇ ਕੋਈ ਵਾਪਸ ਆਣਾ ਚਾਹੁੰਦਾ, ਉਹਨੂੰ ਲਹੂ ਥਾਣੀ ਵਾਪਸ ਆਣਾ ਪੈਣਾ। ਕੋਈ ਛਾਲ ਮਾਰ ਕੇ ਮਰਨ ਵਾਲਾ, ਤੁਸੀਂ ਗੀਤ ਗਾ ਕੇ ਉੱਥੇ ਨਹੀਂ ਜਾ ਸਕਦੇ, ਤੁਸੀਂ ਦਸਵੰਧ ਦੇ ਕੇ ਉੱਥੇ ਨਹੀਂ ਜਾ ਸਕਦੇ, ਤੁਸੀਂ ਚਰਚ 'ਚ ਜੋ ਮਰਜ਼ੀ ਕਰਵਾ ਦਿਓ, ਜਿੰਨਾ ਮਰਜ਼ੀ ਦਾਨ ਦਿਓ, ਇਹ ਕੁਛ ਵੀ ਤੁਸੀਂ ਕਰ ਦਿਓ, ਰੋਟੀ ਖਵਾਓ, ਕੁਛ ਵੀ ਕਰੋ, ਤੁਸੀਂ ਨਹੀਂ ਜਾ ਸਕਦੇ। ਅਗਰ ਕੋਈ ਜਾਣਾ ਚਾਹੁੰਦਾ ਆ ਤੇ ਉਹਨੇ ਕਿਹਾ, ਜੀਣ ਦਾ ਇੱਕੋ ਹੀ ਤਰੀਕਾ ਆ, ਤੁਹਾਨੂੰ ਪਹਿਲੇ ਮਰਨਾ ਪੈਣਾ ਹੈ ਆਪਣੇ ਆਪ ਤੋਂ। ਜੇ ਤੁਸੀਂ ਲੇਲੇ ਦੇ ਲਹੂ ਥਾਣੀ ਨਹੀਂ ਗਏ, ਤੁਸੀਂ ਕਦੇ ਉੱਥੇ ਨਹੀਂ ਜਾ ਸਕਦੇ।
ਉਹਨੇ ਕਿਹਾ, ਮੈਨੂੰ ਇੱਕ ਹੋਰ ਕਾਨਫਰੰਸ ਯਾਦ ਆਉਂਦੀ ਹੈ ਜੋ ਸਵਰਗ 'ਚ ਹੋਈ, ਜਿੱਥੇ ਇਹ ਸੀਗਾ ਕਿ ਹੁਣ ਉੱਥੇ ਲਹੂ ਬਹਾਣਾ ਜ਼ਰੂਰੀ ਆ, ਕੌਣ ਜਾਏਗਾ? ਪੂਰਾ ਸਵਰਗ ਸ਼ਾਂਤ ਹੋ ਗਿਆ। ਕਾਨਫਰੰਸ ਜਦੋਂ ਹੋਈ, ਜਦੋਂ ਸਵਾਲ ਇਹ ਰੱਖਿਆ ਗਿਆ ਕਿ ਮੁਕਤੀ ਲਈ ਕੌਣ ਮੁੱਲ ਤਾਰੇਗਾ, ਕੌਣ ਧਰਤੀ ਉੱਤੇ ਜਾਏਗਾ ਜਿਹੜਾ ਮਰ ਵੀ ਸਕੇ, ਜੀ ਵੀ ਸਕੇ, ਜਿਹੜਾ ਮੂੰਹ ਤੇ ਥੁਕਾ ਕੇ ਚੁੱਪ ਰਹਿ ਸਕੇ, ਜਿਹੜਾ ਸਲੀਬ ਤੇ ਲਟਕਦੇ ਉਹਨਾਂ ਲਈ ਦੁਆ ਕਰ ਸਕੇ, ਜਿਹੜਾ ਨੰਗੇ ਆਪਣੀ ਕੁਦਰਤ ਦੇ ਸਾਹਮਣੇ ਲਟਕ ਸਕੇ। ਉਸ ਕਾਨਫਰੰਸ 'ਚ ਸਾਰੇ ਸ਼ਾਂਤ ਸੀਗੇ ਔਰ ਉਹਨੇ ਕਿਹਾ, ਉੱਥੇ ਖੁਦਾ ਦਾ ਲੇਲਾ ਉੱਠਿਆ ਜਿਹਨੇ ਕਿਹਾ, ਮੈਂ ਜਾਵਾਂਗਾ, ਮੈਂ ਲਹੂ ਬਹਾਵਾਂਗਾ, ਔਰ ਮੁੱਲ ਤਾਰਿਆ ਗਿਆ। ਉਸ ਵੱਡੀ ਕਾਨਫਰੰਸ ਦਾ ਨਤੀਜਾ ਇਹ ਨਿਕਲਿਆ ਕਿ ਸਾਨੂੰ ਇੱਕ ਮੁਕਤੀਦਾਤਾ ਮਿਲਿਆ। ਹਰ ਕਾਨਫਰੰਸ ਇੱਕ ਰਿਜ਼ਲਟ ਲੈ ਕੇ ਆਂਦੀ ਹੈ। ਅਗਰ ਤੁਸੀਂ ਰਿਜ਼ਲਟ ਚਾਹੁੰਦੇ ਹੋ ਤੇ ਕਾਨਫਰੰਸ 'ਚ ਜਾਓ, ਪਰਮੇਸ਼ਰ ਦਾ ਨਾਮ ਨਿੱਜੀ ਮਿਲੋ।